ਵਾਹਿਗੁਰੂ ਜੀ ਕੀ ਫਤਿਹ। ਅੱਜ ਦਾਸ ਪਹੁੰਚਿਆ ਹੈ ਨਿਰਮਲ ਡੇਰਾ ਬਾਬਾ ਸਰੂਪ ਸਿੰਘ ਜੀ, ਪਿੰਡ ਗੋਲੇਵਾਲਾ, ਜ਼ਿਲ੍ਹਾ ਫਰੀਦਕੋਟ ਦੇ ਵਿੱਚ, ਜਿੱਥੇ ਅੱਜ 11 ਫੱਗਣ ਜੋ ਸਾਲਾਨਾ ਸੰਤਾਂ ਮਹਾਂਪੁਰਸ਼ਾਂ ਦੀ ਅੱਜ ਸਾਲਾਨਾ ਬਰਸੀ ਇਸ ਸਥਾਨ ਦੇ ਉੱਤੇ ਮਨਾਈ ਗਈ ਹੈ, ਜਿਨ੍ਹਾਂ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀਮਾਨ 108 ਮਹੰਤ ਬਾਬਾ ਸਰੂਪ ਸਿੰਘ ਜੀ, ਸ਼੍ਰੀਮਾਨ 108 ਮਹੰਤ ਬਾਬਾ ਗੁਰਦਿੱਤ ਸਿੰਘ ਜੀ, ਸ਼੍ਰੀਮਾਨ 108 ਮਹੰਤ ਬਾਬਾ ਕੇਸਰ ਸਿੰਘ ਜੀ, ਸ਼੍ਰੀਮਾਨ 108 ਮਹੰਤ ਬਾਬਾ ਸ਼ੇਰ ਸਿੰਘ ਜੀ, ਸ਼੍ਰੀਮਾਨ 108 ਮਹੰਤ ਬਾਬਾ ਕਸ਼ਮੀਰ ਸਿੰਘ ਜੀ। ਇਹਨਾਂ ਮਹਾਂਪੁਰਖਾਂ ਦੀ ਅੱਜ ਸਾਲਾਨਾ ਬਰਸੀ ਜਿਹੜੀ ਇਹ ਮਨਾਈ ਗਈ ਹੈ। ਸੁਬਾਹ ਜਿਹੜੇ ਚੱਲ ਰਹੇ ਸ੍ਰੀ ਅਖੰਡ ਪਾਠ ਸਾਹਿਬ ਪਾਠਾਂ ਦੇ ਅੱਜ ਭੋਗ ਪਾਏ ਗਏ। ਉਪਰੰਤ ਸਰਬੱਤ ਦੇ ਭਲੇ ਦੀ ਅਰਦਾਸ ਬੇਨਤੀ ਅੱਜ ਜੋ ਕੀਤੀ ਗਈ ਹੈ ਅਤੇ ਦਾਸ ਇੱਥੇ ਪਹੁੰਚਿਆ ਹੈ ਤੇ ਜਿੱਥੇ ਬਾਅਦ ਚ ਉਪਰੰਤ ਅਰਦਾਸ ਬੇਨਤੀ ਤੋਂ ਬਾਅਦ ਬਹੁਤ ਮਹਾਨ ਸੰਤ ਸਮਾਗਮ ਕੀਤਾ ਗਿਆ, ਜਿਸ ਵਿੱਚ ਰਾਗੀ ਜਥੇ, ਢਾਡੀ ਜਥੇ, ਕਵੀਸ਼ਰੀ ਜਥੇ ਅਤੇ ਸਾਧੂ ਮਹੰਤਾਂ ਸੰਤ ਮਹਾਂਪੁਰਸ਼ਾਂ ਵੱਲੋਂ ਜੋ ਕਥਾ ਕੀਰਤਨ ਵਿਚਾਰਾਂ ਸਾਂਝੀਆਂ ਕੀਤੀਆਂ ਗਈਆਂ। ਇਸ ਸਥਾਨ ਦੇ ਮੌਜੂਦਾ ਮਹੰਤ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀਮਾਨ ਮਹੰਤ ਹਰਪ੍ਰੀਤ ਸਿੰਘ ਜੀ, ਸੋ ਉਹ ਵੀ ਸਾਡੇ ਨਾਲ ਜੁੜੇ ਹੋਏ ਹੈ। ਇਹ ਸਾਡੇ ਬਹੁਤ ਹੀ ਸਤਿਕਾਰਯੋਗ ਇੱਥੋਂ ਦੇ ਜੋ ਬਾਬਾ ਜੀ ਦੇ ਸੇਵਾਦਾਰ। ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਖਾਲਸਾ, ਫਤਿਹ ਜੀ। ਹਾਂਜੀ, ਆਪਣਾ ਸ਼ੁਭ ਨਾਂ ਕੀ ਹੈ ਜੀ? ਅੱਛਾ ਜੀ, ਤੇ ਜੋ ਅੱਜ ਦੇ ਬਾਰੇ ਦੱਸੋ, ਜਿਹੜੀ ਅੱਜ ਸਾਲਾਨਾ ਬਰਸੀ ਸੰਤ ਮਹਾਂਪੁਰਖਾਂ ਦੀ ਮਨਾਈ ਗਈ ਹੈ, ਇਸ ਦੇ ਬਾਰੇ। ਜੀ ਆਇਆਂ ਆਖ ਦਿਓ।
ਜੀ ਆਇਆਂ ਨੂੰ ਜੀ।
ਜੋ ਉਪਰੰਤ ਸਰਬੱਤ ਦੇ ਭਲੇ ਅਰਦਾਸ ਬੇਨਤੀ ਕੀਤੀ, ਸੰਤਾਂ ਮਹਾਂਪੁਰਸ਼ਾਂ ਦੀ ਪੰਗਤ ਲਗਾਈ ਗਈ, ਉਹਨਾਂ ਦੀ ਪੰਗਤ ਪੂਜਾ ਕੀਤੀ ਗਈ। ਜਿੰਨੇ ਵੀ ਸਾਧੂ ਮਹਾਤਮਾ ਜਾਨ ਅੱਜ ਆਏ ਇੱਥੇ ਇਸ ਸਥਾਨ ਦੇ ਉੱਪਰ, ਸਾਰੇ ਮਹਾਂਪੁਰਖਾਂ ਨੂੰ ਇੱਥੋਂ ਦੇ ਮੌਜੂਦਾ ਮਹੰਤ ਸ਼੍ਰੀਮਾਨ ਮਹੰਤ ਬਾਬਾ ਹਰਪ੍ਰੀਤ ਸਿੰਘ ਜੀ, ਉਹਨਾਂ ਵੱਲੋਂ ਜੀ ਆਇਆਂ ਆਖਿਆ ਗਿਆ। ਤੇ ਸਾਰੀਆਂ ਸੰਗਤਾਂ ਦਾ, ਸੇਵਾਦਾਰਾਂ ਦਾ ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ। ਤੇ ਤੁਸੀਂ ਦੇਖ ਰਹੇ ਹੋ Sant Hamara Gahina TV Channel. ਸੋ ਬਹੁਤ ਬਹੁਤ ਧੰਨਵਾਦ। ਦਾਸ ਮਲਕੀਤ ਸਿੰਘ ਮੱਲਣ, ਪਿੰਡ ਗੋਲੇਵਾਲ ਤੋਂ ਵਿਸ਼ੇਸ਼ ਰਿਪੋਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਬੋਲਿਆ ਨਹੀਂ, ਮੈਂ ਕਿਹਾ ਪਹਿਲਾਂ ਵਿਚਾਰ ਕਰ ਲਿਆ ਠੀਕ ਸੀ। ਉਹ ਜੀ ਆ ਕਹਿੰਦਾ, ਪਰ ਮੈਂ ਤੁਹਾਨੂੰ ਹਾਰ ਕੇ ਪਹਿਲਾਂ, ਚਲੋ ਕੋਈ ਗੱਲ ਨਹੀਂ। ਮੈਂ ਉਹਦੇ ਤੜਕੇ ਦਾ ਟੰਗਿਆ ਤਾਂ ਉਹਦਾ ਯਾਰ ਗੱਲ ਮਾੜਾ ਟਾਈਮ ਆਇਆ, ਮੈਂ ਫੋਨ ਕਰਦਾ। ਮੇਰਾ ਨਾਮ ਪ੍ਰੇਮ ਜੀ ਦਾ ਪੁੱਤਰ, ਨੰਬਰ ਆ ਗਿਆ ਮੇਰਾ।
ਹੋਰ ਬਾਬਾ, ਕੀ ਹਾਲ ਚਾਲ ਆ? ਠੀਕ ਠਾਕ ਜੀ।
ਵਾਲਾ ਜਾਂਦੇ ਨੇ।
ਕਾਹਤੇ?
ਨਹੀਂ ਆਏ।
ਸਾਲਾਨਾ ਬਰਸੀ ਨੂੰ ਮੁੱਖ ਰੱਖਦਿਆਂ ਹੋਇਆਂ ਅੱਜ ਇੱਥੇ 19ਵਾਂ ਵਿਸ਼ਾਲ ਖੂਨਦਾਨ ਕੈਂਪ ਆ ਜਿਹੜਾ ਇਹ ਬਾਬਾ ਫਰੀਦ ਬਲੱਡ ਸੇਵਾ ਸੁਸਾਇਟੀ ਫਰੀਦਕੋਟ ਵੱਲੋਂ ਜੋ ਲਗਾਇਆ ਗਿਆ ਹੈ। ਡਾਕਟਰਾਂ ਦੀਆਂ ਟੀਮਾਂ ਪਹੁੰਚੀਆਂ ਹੋਈਆਂ ਤੇ ਸੇਵਾਦਾਰਾਂ ਵੱਲੋਂ ਸੇਵਾ ਕੀਤੀ ਗਈ ਹੈ ਤੇ ਬਹੁਤ ਬਹੁਤ ਧੰਨਵਾਦ ਸਾਰੇ ਸੇਵਾਦਾਰਾਂ ਦਾ, ਸੰਗਤਾਂ ਦਾ। ਡਾਕਟਰਾਂ ਦੀਆਂ ਟੀਮਾਂ ਵੀ ਇੱਥੇ ਆਪਣੇ ਦਰਮਿਆਨ ਪਹੁੰਚੀਆਂ। ਬਾਬਾ ਫਰੀਦ ਜੋ ਅੱਜ 19ਵਾਂ ਵਿਸ਼ਾਲ ਖੂਨਦਾਨ ਕੈਂਪ ਇੱਥੇ ਲਗਾਇਆ ਗਿਆ ਹੈ।
ਤੇ ਪਾਉਂਗੇ ਫੇਸਬੁੱਕ ਤੇ?
ਪਿੰਡ ਗੋਲੇਵਾਲਾ, ਡੇਰਾ ਬਾਬਾ ਸਰੂਪ ਸਿੰਘ ਜੀ, ਇਸ ਸਥਾਨ ਤੇ ਜੋ ਡਾਕਟਰਾਂ ਦੀਆਂ ਮਹਾਂ ਟੀਮਾਂ ਅੱਜ ਪਹੁੰਚੀਆਂ। ਖੂਨਦਾਨ ਕੈਂਪ ਜੋ ਲਗਾਇਆ ਗਿਆ ਡਾਕਟਰਾਂ ਵੱਲੋਂ ਬਾਬਾ ਫਰੀਦ ਜੀ ਬਲੱਡ ਸੇਵਾ ਸੁਸਾਇਟੀ ਫਰੀਦਕੋਟ ਵੱਲੋਂ। ਜੋ ਇੱਧਰ ਜਿਹੜਾ ਖੂਨਦਾਨ ਜੋ ਕੀਤਾ ਗਿਆ ਵੀਰਾਂ ਵੱਲੋਂ, ਕੋਈ ਦਿੱਕਤ ਤਾਂ ਨਹੀਂ ਖੂਨਦਾਨ ਕਰਨ ਵਿੱਚ?
ਨਹੀਂ ਜੀ।
ਕਿੰਨੇ ਵਾਰੀ ਖੂਨ ਕਢਾਇਆ ਪਹਿਲਾਂ?
ਪੰਜ ਵਾਰੀ।
ਪੰਜ ਵਾਰੀ। ਇਹ ਮਨ ਦੇ ਵਿੱਚ ਕਿਵੇਂ ਆਇਆ ਵੀ ਖੂਨਦਾਨ ਕਰਨਾ?
ਉੱਦਾਂ ਹੀ ਜੀ।
ਠੀਕ ਹੈ।
ਇਹ ਕਿਹੜਾ ਘਟਣ ਵਾਲੀ ਚੀਜ਼ ਹੈ ਕੋਈ।
ਖੂਨ ਕੱਢਣਾ, ਖੂਨਦਾਨ ਕਰਨਾ ਚਾਹੀਦਾ, ਕੋਈ ਦਿੱਕਤ ਤਾਂ ਨਹੀਂ ਆਉਂਦੀ ਕੋਈ?
ਵੱਧ ਤੋਂ ਵੱਧ। ਨਹੀਂ ਜੀ।
ਠੀਕ ਆ। ਕਹਿੰਦੇ ਵੀਰ ਜੀ, ਕਹਿੰਦੇ ਕਿਉਂਕਿ ਕਈ ਡਰਦੇ ਆ ਵੀ ਖੂਨਦਾਨ ਕਰਨ ਨਾਲ ਕੋਈ ਦਿੱਕਤ ਆਉਂਦੀ, ਕੋਈ ਦਿੱਕਤ ਨਹੀਂ ਆਉਂਦੀ ਖੂਨਦਾਨ ਕਰਨ ਦੇ ਨਾਲ। ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਆ ਸਰਟੀਫਿਕੇਟ ਵੀ ਵੀਰ ਦੇ ਕੋਲੇ ਆ, ਇਹ ਸਰਟੀਫਿਕੇਟ ਵੀ ਆਪਣਾ ਅੱਗੇ ਕੀਤਾ ਜਾਵੇ ਸਿੱਧੇ ਰੂਪ 'ਚ।
ਨਹੀਂ ਜੀ, ਇੱਧਰ ਨਹੀਂ, ਅੱਛਾ ਇੱਧਰ ਸਿੱਧਾ।
ਜੋ ਇਹ ਸਰਟੀਫਿਕੇਟ ਸਨਮਾਨਿਤ ਕੀਤਾ ਗਿਆ। ਹਾਂ, ਤੁਸੀਂ ਵੀ ਖੂਨਦਾਨ ਕੀਤਾ ਜੀ? ਕਿੰਨੀ ਵਾਰ ਖੂਨਦਾਨ ਕੀਤਾ? ਤੀਜੀ ਵਾਰ। ਕੋਈ ਦਿੱਕਤ ਆਈ ਆ ਕਿਸੇ ਤਰ੍ਹਾਂ ਕੋਈ ਦਿੱਕਤ ਨਹੀਂ? ਹਾਂਜੀ ਬਾਬਾ ਜੀ, ਇਹ ਖੂਨਦਾਨ ਜਿਹੜਾ ਕੈਂਪ ਲੱਗਿਆ ਗਿਆ ਤੇ ਇਹਦੇ ਵਿੱਚ ਤੁਹਾਨੂੰ ਸੇਵਾ ਕਰਕੇ ਕਿਵੇਂ ਲੱਗਿਆ?
ਹਾਂਜੀ, ਬਹੁਤ ਵਧੀਆ ਜੀ।
ਵਧੀਆ ਲੱਗਿਆ ਜੀ?
ਸਾਨੂੰ ਤਾਂ ਤੀਜੇ ਕੈਂਪ 'ਚ ਹੋ ਗਏ ਸੇਵਾ ਕਰਦੇ ਨੂੰ, ਆਹ ਡਿਊਟੀ ਇੱਥੇ ਹੀ ਹੁੰਦੀ ਹੈ।
ਅੱਛਾ ਜੀ, ਵਾਹ ਜੀ ਵਾਹ। ਤੁਸੀਂ ਵੀ ਇੱਥੇ ਸੇਵਾ ਕੀਤੀ ਸੁਬਾਹ ਤੋਂ ਹੀ?
ਹਾਂ ਹਾਂ ਹਾਂ, ਸੁਬਾਹ ਤੋਂ।
ਠੀਕ ਹੈ। ਹਾਂ, ਸਾਡੇ ਕੋਲ ਡਾਕਟਰ ਵੀ ਪਹੁੰਚੇ ਆ, ਡਾਕਟਰਾਂ ਦੀਆਂ ਟੀਮਾਂ ਵੀ ਆਈਆਂ, ਅਜੇ ਵੀ ਖੂਨਦਾਨ ਜਿਹੜਾ ਕੀਤਾ ਜਾ ਰਿਹਾ। ਹਾਂ, ਤੁਸੀਂ ਖੂਨਦਾਨ ਕਰਨਾ ਹੈ ਕਿ?
ਹਾਂਜੀ ਹਾਂਜੀ।
ਠੀਕ ਆ। ਕਿੰਨੀ ਵਾਰ ਖੂਨਦਾਨ ਕਰ ਰਹੇ ਆ?
ਸੱਤਵੇਂ ਅੱਠਵੇਂ ਹੀ ਕਰ ਰਹੇ।
ਹਾਂ ਜੀ,
ਆਏ ਸਾਲ ਹੀ ਕਰਾਉਂਦੇ ਆ, 6-7 ਸਾਲ ਹੋ ਗਏ ਜੀ।
6-7ਵੀਂ ਵਾਰ ਤਕਰੀਬਨ ਕਰਾ ਰਹੇ ਆ। ਤੁਸੀਂ ਵੀ ਖੂਨਦਾਨ ਬਾਈ ਕਰ ਰਹੇ ਆ ਕਿ ਖੂਨਦਾਨ ਕਰਨਾ ਚਾਹੀਦਾ, ਕੋਈ ਦਿੱਕਤ ਨਹੀਂ ਆਉਂਦੀ ਗੀ?
ਹਾਂਜੀ ਹਾਂਜੀ ਹਾਂਜੀ। ਨਾ ਨਾ, ਕੋਈ ਦਿੱਕਤ ਨਹੀਂ।
ਕੋਈ ਦਿੱਕਤ, ਕਈ ਡਰ ਜਾਂਦੇ ਨਾ, ਦਿੱਕਤ ਆਉਂਦੀ, ਕੋਈ ਦਿੱਕਤ ਨਹੀਂ ਆਉਂਦੀ।
ਨਾ ਨਾ ਬਈ, ਕਾਹੀ ਦਿੱਕਤ ਨਹੀਂ।
ਕੀ ਕਹਿਣਾ ਚਾਹੁੰਦੇ ਆ?
ਵੀ ਖੂਨਦਾਨ
ਕਢਾਓ ਜ਼ਿੰਦਗੀ ਦੇ ਖੂਨ ਖਾਨ ਜਿਹੜੇ
ਕਿਹਦੀਆਂ ਜ਼ਿੰਦਗੀਆਂ ਬਚਦੀਆਂ।
ਸਿਹਤ ਸਹੀ ਰਹਿੰਦੀ ਹੈ ਨਾਲ।
ਠੀਕ ਹੈ ਜੀ।
ਹਾਂ, ਬਿਮਾਰੀ ਨਹੀਂ।
ਇੱਧਰ ਵੀ ਸਾਡੇ ਸਤਿਕਾਰਯੋਗ ਸੇਵਾਦਾਰ ਖੜੇ ਆ ਤੇ ਖੂਨਦਾਨ ਜੋ ਕੈਂਪ ਲਗਾਇਆ ਗਿਆ ਇੱਥੇ, ਤੇ ਕਿਵੇਂ ਲੱਗਿਆ ਸੇਵਾ ਕਰਕੇ ਅੱਜ ਜੀ?
ਬਹੁਤ ਵਧੀਆ, ਬੜਾ ਵਧੀਆ।
ਹਰ ਸਾਲ ਹੀ ਸੇਵਾ ਕਰਦੇ ਹੋ?
ਹਰ ਸਾਲ ਹੀ ਕਰਦਾ।
ਤੁਸੀਂ ਵੀ ਹਰ ਸਾਲ ਸੇਵਾ ਕਰਦੇ ਹੋ?
ਲਗਾਤਾਰ 18 17 ਸਾਲ ਤੋਂ।
ਠੀਕ ਹੈ ਜੀ, 17।
ਟਰੈਕ ਸੇਵਾ, ਸਟਾਲ ਸੇਵਾ।
ਠੀਕ ਹੈ ਜੀ।
ਲਗਾਤਾਰ ਕਰ ਰਹੇ ਹਾਂ।
ਨਿਸ਼ਕਾਮ ਸੇਵਾ ਮਤਲਬ ਹਰ ਸਾਲ ਹੀ, ਮਤਲਬ ਗੋਲੇ ਵਾਲਾ ਪਿੰਡ ਸੰਗਤ ਆਉਂਦੀ ਜਾਂ ਇਲਾਕੇ ਭਰ ਚੋਂ?
ਸਾਲ ਕਰ ਰਹੇ ਹਾਂ। ਹਾਂ, ਇਲਾਕੇ ਚੋਂ ਜੀ।
ਇਲਾਕੇ ਭਰ ਸੰਗਤਾਂ ਪਹੁੰਚਦੀਆਂ।
ਜਿੰਨਾ ਚਿਰ ਸਾਡੀ ਲਾਈਫ ਹੈ, ਐਵੇਂ ਨਿਭਾਵਾਂਗੇ।
ਠੀਕ ਹੈ, ਬਹੁਤ ਵਧੀਆ ਲੱਗਿਆ ਜੀ ਸੇਵਾ ਅੱਜ ਜੋ ਸੰਗਤ ਵੱਲੋਂ ਕੀਤੀ ਗਈ ਹੈ, ਬਹੁਤ ਵਧੀਆ। ਸਾਡੇ ਬਜ਼ੁਰਗ ਬਾਪੂਆਂ ਵੱਲੋਂ ਵੀ, ਇੱਧਰ ਸਾਡੇ ਨੌਜਵਾਨ ਯੂਥ ਬੈਠੇ ਆ, ਉਹਨਾਂ ਵੱਲੋਂ ਵੀ ਬਹੁਤ ਜਿਹੜੀ ਆ ਜ਼ਿੰਮੇਵਾਰੀਆਂ ਸੇਵਾਵਾਂ ਕੀਤੀਆਂ ਗਈਆਂ ਤੇ ਖੂਨਦਾਨ ਕੈਂਪ ਲਗਾਇਆ ਗਿਆ। ਖੂਨਦਾਨ ਕੈਂਪ ਵਿੱਚ ਵੀ ਜੋ ਸੇਵਾ ਕੀਤੀ ਗਈ ਹੈ। ਇੱਧਰ ਜੋੜਾ ਘਰ ਵੀ ਲੱਗਿਆ ਹੋਇਆ ਤੇ ਜੋੜੇ ਘਰ ਦੇ ਵਿੱਚ ਸਾਡੇ ਵੀਰ ਬੈਠੇ ਆ ਤੇ ਆਪਾਂ ਜੋੜਾ ਘਰ ਵੀ ਇੱਧਰ ਸਾਡੇ ਵੀਰਾਂ ਨੂੰ ਬੇਨਤੀ ਕਰਦੇ ਆ ਕਿ ਬਹੁਤ ਵਧੀਆ ਜਿਹੜੇ ਇਹਨਾਂ ਨੇ ਜੋੜਾ ਘਰ ਵਿੱਚ ਡਿਊਟੀਆਂ ਨਿਭਾਈਆਂ, ਕਿਉਂਕਿ ਹਰੇਕ ਦਾ ਜੀ ਕਰਦਾ ਦਰਬਾਰ ਸਾਹਿਬ ਵਿੱਚ ਬੈਠ ਕੇ ਦੀਵਾਨ ਸੁਣੀਏ, ਪਰ ਇਹਨਾਂ ਵੀਰਾਂ ਵੱਲੋਂ ਜੋੜੇ ਘਰ ਦੇ ਵਿੱਚ ਜਿਹੜੀ ਇਹ ਬਹੁਤ ਵਧੀਆ ਜਿਹੜੀ ਆ ਦਸਤਾਰਾਂ ਵੀ ਬਹੁਤ ਵਧੀਆ ਬੰਨੀਆਂ ਨੌਜਵਾਨਾਂ ਦੇ ਸਿਰਾਂ ਦੇ ਉੱਤੇ ਤੇ ਸਿੱਖੀ ਸਰੂਪ ਵਿੱਚ ਹੈ। ਹੋਰ ਵੀ ਸਾਡੇ ਨੌਜਵਾਨ ਵੀਰਾਂ ਨੇ ਪੂਰਾ ਸਹਿਯੋਗ ਦਿੱਤਾ। ਇਹ ਅੱਜ ਸਵੇਰ ਤੋਂ ਤੁਸੀਂ ਲੱਗਿਆ ਜੋੜਾ ਘਰ?
ਹਾਂਜੀ ਸਰ।
ਹਰ ਸਾਲ ਹੀ ਲਾਉਣੇ ਜੋੜਾ ਘਰ ਇੱਥੇ?
ਹਾਂਜੀ ਹਾਂਜੀ।
ਠੀਕ ਹੈ, ਤੇ ਕੀ ਕਹਿਣਾ ਚਾਹੁੰਦੇ ਹੋ ਸੇਵਾ ਬਾਰੇ? ਸੇਵਾ ਮਤਲਬ ਕਿ ਜਿਵੇਂ ਅੱਜ ਕੀਤੀ, ਕਿਵੇਂ ਲੱਗਿਆ ਤੁਹਾਨੂੰ?
ਬਹੁਤ ਵਧੀਆ ਲੱਗਿਆ।
ਇਹਦੇ ਖੂਨਦਾਨ ਕੈਂਪ ਵੀ ਲੱਗਿਆ, ਖੂਨਦਾਨ ਕੈਂਪ ਵਿੱਚ ਕੀ ਕਹਿਣਾ ਚਾਹੁੰਦੇ ਹੋ ਜੀ?
ਬਹੁਤ ਵਧੀਆ ਉਪਰਾਲਾ ਜੀ ਖੂਨਦਾਨ ਕੈਂਪ, ਹਰੇਕ ਨੂੰ ਖੂਨਦਾਨ ਕਰਨਾ ਚਾਹੀਦਾ ਹੈ।
ਹਾਂਜੀ।
ਕਿਉਂਕਿ ਐਮਰਜੈਂਸੀ 'ਚ ਕਿਸੇ ਵੀ ਬੰਦੇ ਨੂੰ ਲੋੜ ਪੈਂਦੀ ਹੈ ਤਾਂ ਇਹ ਖੂਨ ਉੱਥੇ ਕੰਮ ਆਉਂਦਾ।
ਠੀਕ ਹੈ ਜੀ।
ਬਹੁਤ ਵਧੀਆ ਉਪਰਾਲਾ ਹੈ ਆਪਣੇ ਵੀਰਾਂ ਦਾ, ਰਾਜਵੀਰ ਹੋਣੀ ਜਿਹੜੇ ਆਪਣੇ ਮੈਡੀਕਲ 'ਚ ਹੋਰ ਬੰਦੇ ਆਏ ਆ।
ਹਾਂਜੀ।
ਬਹੁਤ ਵਧੀਆ ਉਪਰਾਲਾ ਹੈ।
ਹਰ ਸਾਲ ਹੀ ਇੱਥੇ ਜਿਹੜੀ ਸੇਵਾ ਕਰਦੇ ਤੁਸੀਂ?
ਹਰ ਸਾਲ।
ਆਹੀ ਪਿੰਡ ਹੈ ਤੁਹਾਡਾ?
ਹਾਂਜੀ ਹਾਂਜੀ, ਆਹੀ।
ਆਹੀ ਪਿੰਡ ਗੋਲੇ ਵਾਲਾ ਪਿੰਡ ਹੀ ਹੈ, ਜ਼ਿਲ੍ਹਾ ਫਰੀਦਕੋਟ ਦਾ ਇਹ ਪਿੰਡ ਹੈ। ਘੁੱਗਵਾਸ ਦਾ ਬੜਾ ਮਸ਼ਹੂਰ ਪਿੰਡ ਹੈ ਗੋਲੇ ਵਾਲੀਆ, ਕਿਉਂਕਿ ਜਦੋਂ ਆਪਾਂ ਫਰੀਦਕੋਟ ਤੋਂ ਫਿਰੋਜ਼ਪੁਰ ਨੂੰ ਜਾਂਦੇ ਆ, ਰਸਤੇ 'ਚ ਗੋਲੇ ਵਾਲਾ ਪਿੰਡ ਆਉਂਦਾ ਹੈ। ਡੇਰਾ ਬਾਬਾ ਸਰੂਪ ਸਿੰਘ ਜੀ ਨਿਰਮਲੇ ਸਥਾਨ ਬਣਿਆ ਤੇ ਵੀਰਾਂ ਵੱਲੋਂ ਬਹੁਤ ਸੇਵਾ ਕੀਤੀ ਗਈ ਹੈ। ਤੇ ਆਓ ਤੁਹਾਨੂੰ ਮੈਂ ਦਿਖਾਉਣਾ ਲਾਈਵ। ਇੱਧਰ ਵੀ ਸਾਡੇ ਵੀਰ ਖੜੇ ਆ, ਬਹੁਤ ਜੋ ਸੇਵਾ ਵੀਰਾਂ ਵੱਲੋਂ ਕੀਤੀ ਗਈ ਹੈ।
ਚੱਲ ਛੱਡੋ ਪਰਾਂ ਇਹਨੂੰ, ਇੱਥੇ ਰਹਿਣ ਦਿਓ।
ਇੱਧਰ ਦੁਕਾਨਾਂ ਵੀ ਸਜੀਆਂ ਹੋਈਆਂ, ਬਹੁਤ ਭਾਰੀ ਜਿਹੜਾ।
ਚੱਲੀ ਜਾਂਦਾ।
ਵਾਦੀ ਜਾਂਦਾ ਆਪਣੇ ਹੱਥ ਕਿਹੜਾ ਬੁੜਿਆ ਨੇ
ਸ਼ੇਅਰ ਕਰ ਦਿਓ ਜਦੋਂ ਸੈਂਡ ਲਿਖੇ ਨਾ।
Sant Hamara gahina ਜੀ।
ਹਾਂ, ਟੀਵੀ ਚੈਨਲ ਕੱਢ ਲਓ ਉੱਤੋਂ, ਸਬਸਕ੍ਰਾਈਬ ਕਰ ਲਓ।
Sant Hamara gahina ਤੇ ਲਾਈਵ ਤੋਂ ਮਗਰੋਂ ਫਿਰ ਵੀ ਆਊ।
ਹਾਂ ਹਾਂ,
ਕੋਈ ਨਹੀਂ, ਕਿਹਨੇ ਜਾਊਗਾ ਇਹ?
ਬਨਾਨਾ ਵੀ ਦਿੰਦੇ ਆ ਜੀ ਨਾਲ।
ਹਾਂ, ਤੁਸੀਂ ਖੂਨਦਾਨ ਕੀਤਾ?
ਹਾਂਜੀ।
ਤੇ ਕਿੰਨੀ ਵਾਰ ਖੂਨਦਾਨ ਕੀਤਾ ਹੈ?
ਪੰਜ ਅੱਜ ਅੱਗੇ ਵੀ ਰਿਕਾਰਡਿੰਗ ਹੋ ਗਈ ਆਪਣੀ।
ਠੀਕ ਹੈ, ਤੇ ਕੱਢ ਲਓ ਚੈਨਲ ਤੇ ਲਾਈਵ ਕੱਢ ਲਓ।
ਉਹ ਕੱਢ ਲਾਂਗੇ ਲਾਈਵ
ਹੁਣੇ ਕੱਢ ਲੈਂਦਾ, ਕੱਢ ਹੀ ਦਿੰਦਾ।
YouTube ਤੇ ਹੀ। ਪਾਉ ਪਾਉ ਕੀ ਵੇਨਾ?
Sant Hamara Gahina TV channel, Sant Hamara Gahina TV channel
ਇਹ ਆ ਬਾਬੇ ਦੀ ਲੈ ਇੱਥੇ ਹੈਗਾ।
subscribe ਕਰ ਦਿਓ।
ਹਾਂ, ਸਬਸਕ੍ਰਾਈਬ ਕਰ ਦੇ।
ਕਿ ਕਰਤਾ? ਕੀਤਾ ਹੋਊਗਾ ਨਾ?
ਦੇਖੋ ਤਾਂ ਤੁਸੀਂ ਕਰ ਲਿਆ ਨਾ ਫਿਰ ਉਹ ਤਾਂ ਸਬਸਕ੍ਰਾਈਬ।
ਕੀਤਾ ਕੀਤਾ। ਕੁਛ ਲੈ ਦਿਓ ਤੁਸੀਂ। ਇੱਧਰ ਹਜੇ ਹੋਰ ਵੀ ਨੌਜਵਾਨ ਵੀਰ ਖੂਨਦਾਨ ਕਰ ਰਹੇ ਆ। ਵਾਹ ਜੀ ਵਾਹ। ਪ੍ਰਧਾਨ ਹੈ? ਅੱਛਾ, ਇੱਧਰ ਬਾਈ ਜੀ, ਤੁਸੀਂ ਵੀ ਖੂਨਦਾਨ ਕੀਤਾ? ਅੱਛਾ, ਸੁਸਾਇਟੀ ਦੇ ਪ੍ਰਧਾਨ ਆ। ਅੱਜ ਕਿੰਨੇ ਕੁ ਖੂਨਦਾਨ ਹੋਏ ਆ, ਮਤਲਬ ਕੀਤੇ ਗਏ ਲਗਭਗ?
100 ਪਲੱਸ ਹੋ ਗਏ ਜੀ।
100 ਤੋਂ ਪਲੱਸ। ਇਹ ਤਾਂ ਬਹੁਤ ਵੱਡੀ ਪ੍ਰਾਪਤੀ ਹੈ ਜਿਹੜਾ 100 ਤੋਂ ਪਲੱਸ। ਕਈ ਥਾਂ ਤੇ ਆਪਾਂ ਆਵਾਜ਼ਾਂ ਦੇਈ ਜਾਂਦੇ ਖੂਨਦਾਨ ਕਰੋ, ਪਰ ਬਹੁਤ ਖੂਨਦਾਨ ਘੱਟ ਕੀਤਾ। ਤੇ ਕੀ ਕਹਿਣਾ ਚਾਹੁੰਦੇ ਤੁਸੀਂ ਖੂਨਦਾਨ ਬਾਰੇ?
ਬਸ ਇਹੀ ਕਹਿੰਦੇ ਆ ਜੀ, ਵੱਧ ਤੋਂ ਵੱਧ ਖੂਨਦਾਨ ਕਰੋ, ਕਿਸੇ ਦੀ ਜਾਨ ਬਚਦੀ ਆ।
ਹਾਂਜੀ,
ਸਾਰਿਆਂ ਨੂੰ ਹੀ 4 ਮਹੀਨੇ ਬਾਅਦ, 3 ਮਹੀਨੇ ਬਾਅਦ ਖੂਨਦਾਨ ਕਰਨਾ ਚਾਹੀਦਾ।
ਹਾਂ, ਬਾਕੀ ਖੂਨ ਮਤਲਬ ਕਿ ਜਿਵੇਂ ਕਈ ਕਹਿੰਦੇ ਸੰਘਣਾ ਹੋ ਜਾ, ਸੰਘਣਾ ਤੇ ਕੋਈ ਦਿੱਕਤ ਨਹੀਂ ਹੋ ਜੀ?
ਨਹੀਂ ਨਹੀਂ, ਕੋਈ ਦਿੱਕਤ ਨਹੀਂ।
ਠੀਕ ਹੈ ਜੀ, ਖੂਨਦਾਨ ਕਰਨਾ ਚਾਹੀਦਾ ਹੈ। ਖੂਨਦਾਨ ਦੇ ਨਾਲ ਕਿਸੇ ਜ਼ਿੰਦਗੀ ਵੱਸਦੀ ਆ, ਬਚਦੀ ਆ। ਤੇ ਆਹ ਵੇਖੋ ਸਾਡੇ ਵੀਰ ਕਿੰਨੀ ਵਾਰ ਖੂਨਦਾਨ ਕਰ ਰਹੇ ਆ?
ਪਹਿਲੀ ਵਾਰ ਜੀ।
ਪਹਿਲੀ ਵਾਰੀ। ਤੇ ਕਿਵੇਂ ਲੱਗਿਆ?
ਬਹੁਤ ਵਧੀਆ ਲੱਗਿਆ ਜੀ।
ਖੂਨਦਾਨ ਕਰਿਆ ਕਰੋ, 4 ਮਹੀਨਿਆਂ ਬਾਅਦ, 5 ਮਹੀਨਿਆਂ ਬਾਅਦ, ਜਦੋਂ ਵੀ ਸਮਾਂ ਮਿਲੇ ਖੂਨਦਾਨ ਕਿਤੇ ਵੀ ਲੱਗਿਆ ਹੋਵੇ ਕੈਂਪ ਉਹਦੇ ਵਿੱਚ ਖੂਨਦਾਨ ਕਰੋ ਤੇ ਜ਼ਿੰਦਗੀਆਂ ਬਚਦੀਆਂ। ਇਹ ਸਾਡੇ ਨੌਜਵਾਨ ਵੀਰਾਂ ਵੱਲੋਂ ਵੀ ਖੂਨਦਾਨ ਕੀਤਾ ਗਿਆ। ਕੀ ਨਾਂ ਤੁਹਾਡਾ?
ਮਨਪ੍ਰੀਤ ਸਿੰਘ।
ਮਨਪ੍ਰੀਤ ਸਿੰਘ, ਪਿੰਡ ਗੋਲੇ ਵਾਲਾ, ਜ਼ਿਲ੍ਹਾ ਫਰੀਦਕੋਟ।
ਗੋਲੇ ਵਾਲਾ। ਹਾਂਜੀ।
ਤੇ ਹਰ ਸਾਲ ਹੀ ਕਰਦੇ ਖੂਨਦਾਨ?
ਹਰ ਸਾਲ।
ਕੀ ਕਹਿਣਾ ਚਾਹੁੰਦੇ?
ਮੈਂ 6 ਮਹੀਨਿਆਂ ਬਾਅਦ ਕਢਾ ਦਿੰਦਾ ਮੈਂ ਖੂਨ।
ਅੱਛਾ, 6 ਮਹੀਨਿਆਂ ਬਾਅਦ।
ਕਢਾ ਦਿੰਦਾ।
ਠੀਕ ਹੈ ਜੀ।
ਇੱਥੇ ਤਾਂ ਕਢਾਉਣਾ ਹੀ ਕਢਾਉਣਾ, ਮੈਂ ਊਂ ਵੀ ਕਢਾ ਆਉਂਦਾ ਮੈਂ।
ਠੀਕ ਹੈ ਜੀ।
ਚੰਗਾ ਵਧੀਆ, ਸਿਹਤ ਚੰਗੀ ਰਹਿੰਦੀ ਹੈ ਨਾ।
ਸਿਹਤ ਚੰਗੀ ਰਹਿੰਦੀ ਹੈ।
ਹਾਂ, ਕੋਈ ਤਕਲੀਫ ਹੀ ਨਹੀਂ ਮਾੜੀ ਮੋਟੀ ਵੀ ਨਹੀਂ ਕਦੇ ਦਿੱਕਤ ਆਈ ਆਪਾਂ ਨੂੰ ਤਾਂ ਕਦੇ।
ਠੀਕ ਹੈ ਜੀ। ਇਹ ਵੀ ਗੁਰੂ ਦੀ ਕਿਰਪਾ ਨਾਲ ਦਾਨ ਕਿਸ ਦੇ ਹਿੱਸੇ ਆਇਆ ਹੁੰਦਾ।
ਹਾਂ ਹਾਂ।
ਇੱਧਰ ਸਾਡੇ ਵੀਰ ਵੀ ਖੂਨਦਾਨ ਕਰ ਰਹੇ ਆ। ਕੀ ਨਾਮ ਬਾਈ ਜੀ ਤੁਹਾਡਾ?
ਬਹਾਦਰ ਸਿੰਘ ਜੀ।
ਬਹਾਦਰ ਸਿੰਘ, ਕਿਹੜਾ ਪਿੰਡ ਆ?
ਗੋਲੇ ਵਾਲੇ।
ਗੋਲੇ ਵਾਲਾ। ਤੇ ਕਿੰਨੀ ਵਾਰ ਖੂਨਦਾਨ ਕਰ ਰਹੇ ਆ?
ਸੱਤਵੀਂ ਵਾਰੀ।
ਸੱਤਵੀਂ ਵਾਰ। ਸੋ ਸੱਤਵੀਂ ਵਾਰ ਇਹ ਖੂਨਦਾਨ ਜੋ ਕੀਤਾ ਜਾ ਰਿਹਾ ਹੈ ਤੇ ਬਹੁਤ ਬਹੁਤ ਧੰਨਵਾਦ ਜੀ। ਇੱਧਰ ਸਾਡੇ ਡਾਕਟਰਾਂ ਦੀਆਂ ਟੀਮਾਂ ਵੀ ਪਹੁੰਚੀਆਂ ਹੋਈਆਂ। ਸਤਿ ਸ਼੍ਰੀ ਅਕਾਲ ਜੀ। ਕਿੰਨੇ ਖੂਨਦਾਨ ਹੋ ਚੁੱਕੇ ਆ ਜੀ?
16 ਹੋ ਗਿਆ ਜੀ।
16। ਠੀਕ ਹੈ ਜੀ। ਤੇ ਬਹੁਤ ਵਧੀਆ ਜਿਹੜਾ ਇਹ ਖੂਨਦਾਨ ਜੋ ਕੈਂਪ ਲਗਾਇਆ ਗਿਆ ਤੇ ਬਹੁਤ ਵਧੀਆ ਜਿਹੜਾ ਅਸੀਂ ਵੇਖਿਆ। ਕੀ ਕਹਿਣਾ ਚਾਹੁੰਦੇ ਖੂਨਦਾਨ ਜਿਹੜਾ ਸੰਗਤ ਲੋਕਾਂ ਨੂੰ, ਸੰਗਤਾਂ ਨੂੰ?
ਬਸ ਇਹੀ ਕਿ ਖੂਨਦਾਨ ਕਰਨ ਦਾ ਇੱਕ ਪੁੰਨ ਦਾ ਕੰਮ ਹੈ, ਇਹਦੇ ਨਾਲ ਕਿਸੇ ਵੀ ਬੰਦੇ ਦੀ ਜਾਨ ਬਚਦੀ ਹੈ। ਕਈ ਗਰੀਬ ਮਰੀਜ਼ ਜਿਹੜੇ ਕਿ ਬਲੱਡ ਪਿੱਛੇ ਵਿਚਾਰੇ ਰੁਲਦੇ ਰਹਿੰਦੇ ਆ, ਤਾਂ ਉਹਨਾਂ ਨੂੰ ਬਲੱਡ ਇਹ ਮਿਲ ਕੇ ਉਹਨਾਂ ਨੂੰ ਵਧੀਆ ਮਰੀਜ਼ ਠੀਕ ਹੁੰਦਾ ਉਹਨਾਂ ਦਾ।
ਠੀਕ ਹੈ ਜੀ। ਸੋ ਖੂਨਦਾਨ ਕਰਨਾ ਚਾਹੀਦਾ ਹੈ। ਇਸ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਮੈਡਮ ਜੀ?
ਹਾਂਜੀ, ਸਾਰਿਆਂ ਨੂੰ ਕਰਨਾ ਚਾਹੀਦਾ। ਇੱਕ ਬੰਦੇ ਦੇ ਖੂਨਦਾਨ ਕਰਨ ਨਾਲ ਆਪਾਂ ਚਾਰ ਜ਼ਿੰਦਗੀਆਂ ਬਚਾ ਸਕਦੇ ਹਾਂ। ਕਈ ਵਾਰ ਸੈੱਲ ਘੱਟ ਹੁੰਦੇ ਆ ਕਿਸੇ ਦੇ, ਜਾਂ ਜਿਹੜੇ ਵੀ ਕੰਪੋਨੈਂਟ ਦੀ ਜ਼ਰੂਰਤ ਹੁੰਦੀ ਆ, ਉਹ ਆਪਾਂ ਮਰੀਜ਼ਾਂ ਨੂੰ ਦੇ ਸਕਦੇ ਹਾਂ। ਜਿਹੜੀ ਸਾਡੀ ਸੰਸਥਾ ਹੈਗੀ ਹੈ, ਇਹ ਸਾਰੇ ਮਰੀਜ਼ਾਂ ਨੂੰ ਫ੍ਰੀ ਆਫ ਕਾਸਟ ਜਿਹੜਾ ਬਲੱਡ ਦਿੰਦੀ ਹੈ।
ਆਪਣੀ ਸੰਸਥਾ ਦਾ ਨਾਂ ਕੀ ਹੈ ਆਪਣਾ?
ਅਸੀਂ ਸਿਵਲ ਹਸਪੀਟਲ ਫਰੀਦਕੋਟ ਤੋਂ ਆਏ ਹਾਂ।
ਸਿਵਲ ਹਸਪੀਟਲ ਫਰੀਦਕੋਟ ਤੋਂ।
ਹਾਂਜੀ।
ਠੀਕ ਹੈ ਜੀ।
ਪਹਿਲਾਂ ਦਿੱਤਾ ਬਲੱਡ? ਕਿੰਨਾ ਟਾਈਮ ਹੋ ਗਿਆ?
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਸਾਡੇ ਨੌਜਵਾਨ ਪੀੜ੍ਹੀ ਨੂੰ?
नहीं, एक जना खून दिया तो पांच जना का जीव बच जाएगा, इतना फायदा है। अच्छा है तो शराब 2 दिन के पहले पिया तो, स्मोकिंग वगैरह नहीं किया तो जना जरूरी दे सकते हैं।
ਠੀਕ ਹੈ,
शरीर को अच्छा अच्छा बात भी है, प्यूरीफाई भी हो जाएगा।
ਅੱਛਾ ਲੱਗਦਾ। ਤੇ ਕਿਹੜੇ ਕਿਹੜੇ ਜਿਹੜੇ ਵੀਰ ਆ ਉਹ ਖੂਨਦਾਨ ਨਹੀਂ ਕਰ ਸਕਦੇ? ਉਹਨਾਂ 'ਚ ਕੋਈ ਨਾ ਕੋਈ ਜਿਹੜੇ ਆਪਾਂ ਕਹਿ ਦਿੰਦੇ ਆ।
नहीं, वो नशा नुशा करते हुआ लोग और टैटू टूटू करेगा लोग, वो तो एक साल तक हम नहीं ले सकते।
ਠੀਕ ਹੈ।
हाँ, वो तो बढ़िया। हाँ हम।
ਜਿਹੜਾ ਕੋਈ ਮਤਲਬ ਜਿਹਦਾ ਖੂਨ ਘੱਟ ਆ, ਉਹ ਵੀ ਨਹੀਂ ਕਰ ਸਕਦੇ ਕੀ?
हाँ हाँ। नहीं नहीं, 10 ग्राम के नीचे नहीं, हमको पता लगेगा, उसका देखने के लिए बीपी चेक करवा के पता लगेगा।
ਉਮਰ ਦੀ ਕੋਈ ਹੱਦ? ਇਹ ਉਮਰ ਦੀ ਹੱਦ ਕੋਈ?
65 ਇਅਰਸ।
उम्र तो हाँ, 60, हाँ, 65 ईयर्स तक।
65। ਠੀਕ ਹੈ ਜੀ। ਸੋ ਬਹੁਤ ਬਹੁਤ ਧੰਨਵਾਦ ਜੀ।
ठीक है, धन्यवाद।
ਤੁਸੀਂ ਖੂਨਦਾਨ ਕਰਨਾ ਹੈ ਜੀ? ਕਰੋ ਖੂਨਦਾਨ ਜੀ।
ਸਾਡੇ ਬਹੁਤ ਹੀ ਸਤਿਕਾਰਯੋਗ ਜਿਹੜੇ ਸਰਦਾਰ ਬਿੰਦਰ ਸਿੰਘ ਜੀ ਕਿਸਾਨ ਯੂਨੀਅਨ ਦੇ ਪ੍ਰਧਾਨ ਵੀ ਹੈ ਤੇ ਅੱਜ ਸਟੇਜ ਦੀ ਸੇਵਾ ਵੀ ਨਿਭਾਈ ਹੈ, ਉਹਨਾਂ ਨੂੰ ਅੱਜ ਸਨਮਾਨਿਤ ਜੋ ਸੁਸਾਇਟੀ ਵੱਲੋਂ ਬਾਬਾ ਫਰੀਦ ਜੀ ਬਲੱਡ ਸੇਵਾ ਸੁਸਾਇਟੀ ਵੱਲੋਂ ਸਨਮਾਨਿਤ ਕੀਤਾ ਗਿਆ। ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਖੂਨਦਾਨ ਬਾਰੇ ਜੀ?
ਦੇਖੋ ਜੀ, ਇਹ ਸੁਸਾਇਟੀ ਦਾ ਨਾਂ ਇੱਥੇ ਹੀ ਨਹੀਂ, ਪੰਜਾਬ ਦੇ ਵਿੱਚ ਹੈ। ਬਾਬਾ ਫਰੀਦ ਬਲੱਡ ਸੇਵਾ ਸੁਸਾਇਟੀ ਜਿਹੜੀ ਹੈਗੀ ਆ, ਸਾਰੇ ਪੰਜਾਬ ਦੇ ਵਿੱਚ ਬਹੁਤ ਵਾਰੀ ਸਨਮਾਨ ਹੋ ਚੁੱਕਾ ਹੈ।
ਹਾਂਜੀ।
ਬਹੁਤ ਵੱਡੀ ਸੇਵਾ, ਜਿੰਨੇ ਵੀ ਨੌਜਵਾਨ ਹੈ ਇਹ ਸਾਰੇ ਬੜੀ ਤਨਦੇਹੀ ਦੇ ਨਾਲ ਹੀ ਸੇਵਾ ਕਰਦੇ ਹੈਗੇ ਆ।
ਹਾਂਜੀ।
ਔਰ ਗੋਲੇ ਵਾਲੇ ਪਿੰਡ ਦਾ ਕਾਫੀ ਵੱਡਾ ਰੋਲ ਆ, ਸਾਡੇ ਪ੍ਰਧਾਨ ਸਾਹਿਬ ਗੋਲੇ ਵਾਲੇ ਪਿੰਡ ਦੇ ਨੇ, ਜੋ ਪੰਜਾਬ ਦੇ ਸੁਸਾਇਟੀ ਦੇ ਪ੍ਰਧਾਨ ਨੇ।
ਅੱਛਾ, ਇਸੇ ਨਗਰ ਦੇ।
ਤੇ ਕਾਰਨ ਕੀ ਹੈ ਵੀ ਇਹ ਬਹੁਤ ਹੀ ਲਗਨ ਦੇ ਨਾਲ, ਭਾਵਨਾ ਦੇ ਨਾਲ ਜਿਹੜੀ ਹੈਗੀ ਆ ਇਹ ਸੇਵਾ ਕਰਦੇ ਹੈਗੇ ਆ। ਤੇ ਵੱਡਾ ਦਾਨ ਹੈ ਖੂਨਦਾਨ ਕੈਂਪ ਜਿਹੜਾ ਹੈਗਾ, ਬਹੁਤ ਵੱਡਾ ਇੱਕ ਦਾਨ ਹੈਗਾ। ਕਿਸੇ ਮਰਦੇ ਇਨਸਾਨ ਦੀ ਜਾਨ ਬਚ ਸਕਦੀ ਹੈ ਤੇ ਇਹਦੇ ਨਾਲ ਹੈਗੀ ਹੈ। ਤੋਂ ਵੱਡੀ ਸੇਵਾ ਕਰਦੇ ਹੈਗੇ। ਇਹਨਾਂ ਦਾ ਜਿਹੜਾ ਹੈਗਾ ਬਹੁਤ ਵੱਡੀ ਸੇਵਾ, ਸਭ ਤੋਂ ਵੱਡੀ ਮੈਂ ਕਹੂੰਗਾ ਸੇਵਾ ਇਹ ਹੈਗੀ ਹੈ, ਜ਼ਿੰਦਗੀ ਬਚਾਉਂਦੇ ਲੋਕਾਂ ਦੀ।
ਠੀਕ ਹੈ ਜੀ।
ਸੋ ਬਾਬਾ ਫਰੀਦ ਮੇਲੇ ਤੇ ਵੀ ਇਹਨਾਂ ਦਾ ਸਨਮਾਨ ਹੋਇਆ,
ਮੇਲੇ ਤੇ
ਇਹ ਫਰੀਦਕੋਟ ਵਿਖੇ।
ਫਰੀਦਕੋਟ ਬਾਬਾ ਫਰੀਦ ਮੇਲੇ ਤੇ। ਔਰ ਇੱਕ ਨਾਮਵਰ ਜਾਣੀ ਕਹਿ ਲਈਏ ਪੰਜਾਬ ਦੇ ਵਿੱਚੋਂ ਸਟੇਟ ਅਵਾਰਡ ਇਹਨਾਂ ਨੂੰ ਮਿਲਿਆ ਹੋਇਆ।
ਸਟੇਟ ਅਵਾਰਡ ਆ।
ਇਹ ਤਾਂ ਬਹੁਤ ਵੱਡੀ ਜਿਹੜੀ ਇਹ ਪਿੰਡ ਲਈ ਮਾਣ ਹੈ ਕਿ ਪਿੰਡ ਦੇ
ਪੰਜਾਬ ਲਈ ਮਾਣ ਹੈ, ਮੈਂ ਕੋਈ ਪਿੰਡ ਦੇ ਨਹੀਂ, ਕਿਉਂਕਿ ਸਾਰੇ ਪੰਜਾਬ ਦੇ ਵਿੱਚ ਇਹ ਕੰਮ ਕਰਦੇ ਨੌਜਵਾਨ, ਸਾਰੇ ਪੰਜਾਬ ਵਾਸਤੇ ਹੀ ਹੈਗਾ।
ਹਾਂ, ਗੋਲੇ ਵਾਲੇ ਪਿੰਡ ਦਾ ਨਾਂ ਉੱਚਾ ਕੀਤਾ ਜੀ।
ਤੇ ਚਲੋ ਗੋਲੇ ਵਾਲੇ ਇੱਥੇ ਆ ਕੇ ਸਾਰੇ ਹਰ ਸਾਲਾਨਾ ਬਰਸੀ ਤੇ ਜਿਹੜੀ ਹੈਗੀ ਇਹਨਾਂ ਦਾ ਜਿਹੜਾ ਕੈਂਪ ਹੈ ਉਹ ਲੱਗਦਾ ਹੈਗਾ। ਤਾਂ ਬਹੁਤ ਮਾਣ ਆ ਸਾਨੂੰ ਉਹਨਾਂ ਨੌਜਵਾਨਾਂ ਤੇ। ਇਹੋ ਜਿਹੇ ਜਿਹੜੇ ਨੌਜਵਾਨ ਹੈਗੇ ਆ ਸਿਹਤ ਬਣਦੇ ਆ, ਦੂਜੇ ਜਿਹੜੇ ਅੱਜ ਕੱਲ੍ਹ ਨਸ਼ਾ ਚੱਲਦਾ ਹੋਰ ਚੱਲਦਾ, ਉਹਨਾਂ ਵਾਸਤੇ ਇੱਕ ਸਿਹਤ ਬਣਦੇ, ਸੇਵਾ ਜੋ ਕਰਦੇ ਹੈਗੇ ਆ, ਬਹੁਤ ਵੱਡੀ ਗੱਲ। ਸੋ ਧੰਨਵਾਦ ਇਹਨਾਂ ਸਾਰਿਆਂ ਦਾ, ਤੁਹਾਡਾ ਵੀ ਧੰਨਵਾਦ ਹੈ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਆ?
ਨਹੀਂ, ਮੈਂ ਤਾਂ ਕਹਿੰਦਾ ਸਭ ਨੂੰ ਖੂਨਦਾਨ ਕਰਨਾ ਚਾਹੀਦਾ ਜੀ। ਇਹਦੇ ਨਾਲ ਹਰੇਕ ਦੀ ਜਾਨ ਬਚਦੀ ਆ, ਡਿਲੀਵਰੀ ਕੇਸਾਂ ਦੇ ਵਿੱਚ ਵੀ ਕੰਮ ਆਉਂਦਾ ਜੀ, ਐਕਸੀਡੈਂਟ ਕੇਸਾਂ ਦੇ ਵਿੱਚ ਵੀ ਕੰਮ ਆਉਂਦਾ।
ਆ ਗਿਆ ਬਸ ਇੱਕ ਮਿੰਟ ਤੇ ਆ ਗਿਆ, ਆ ਗਿਆ, ਆ ਗਿਆ।
ਵੀ ਆਪਾਂ ਨੂੰ ਵੱਧ ਤੋਂ ਵੱਧ ਖੂਨਦਾਨ ਕਰਨਾ ਚਾਹੀਦਾ, ਘੱਟੋ ਘੱਟ 3-4 ਮਹੀਨੇ ਬਾਅਦ ਕਰਨਾ ਚਾਹੀਦਾ, ਸਾਲ 'ਚ ਘੱਟੋ ਘੱਟ 2 ਵਾਰੀ ਤਾਂ ਜ਼ਰੂਰ ਕਰਨਾ ਚਾਹੀਦਾ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਦਾਸ ਮਲਕ ਮੱਲਣ, ਪਿੰਡ ਗੋਲੇ ਵਾਲਾ, ਡੇਰਾ ਨਿਰਮਲ ਡੇਰਾ ਬਾਬਾ ਸਰੂਪ ਸਿੰਘ ਜੀ ਉਹਨਾਂ ਦੇ ਸਥਾਨ ਤੋਂ ਵਿਸ਼ੇਸ਼ ਰਿਪੋਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣਾ ਵੀਡੀਓ।
ਠੀਕ ਹੈ, ਧੰਨਵਾਦ ਜੀ। ਸੋ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਜਿਹੜਾ ਖੂਨਦਾਨ ਕੀਤਾ ਜਾਵੇ, ਜਿਸ ਕਰਕੇ ਕਿਸੇ ਦੀ ਜ਼ਿੰਦਗੀ ਬਚ ਸਕਦੀ ਹੈ। ਸੋ ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ ਕੀਤਾ ਗਿਆ।